ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਫਿਰ ਅੱਜ ਦੀ ਰਾਈਡ ਵਾਸਤੇ ਤਿਆਰ ਆ ਆਪਾਂ, ਲੱਗੇ ਆਂ ਤੁਰਨ। ਆਹ ਖੋਲ੍ਹਤਾ ਜੀ ਗੇਟ। ਆਹ ਖੜ੍ਹੀ ਆ ਆਪਣਾ ਯਾਮਾਹਾ। ਸੜਕਾਂ ਤੇ ਸੁੰਨ ਸਰਾਂ। ਸਵੇਰ ਦੇ ਵੱਜ ਕੇ 3 ਵੱਜ ਕੇ 35 ਮਿੰਟ। ਅੱਜ ਦੀ ਰਾਈਡ ਵਾਸਤੇ ਤਿਆਰ। ਆ ਜਾਓ ਫਿਰ, ਤੁਹਾਨੂੰ ਮਿਲਾਉਂਦੇ ਆ ਰਸਤੇ 'ਚ ਸੱਜਣਾ ਮਿੱਤਰਾਂ ਨੂੰ। ਰਾਮਗੜ੍ਹ ਅੱਡੇ ਤੇ ਆ ਗਿਆ ਜੀ, ਕੋਚ ਸਾਹਿਬ ਆਏ ਨਹੀਂ। 3 ਵੱਜ ਕੇ 40 ਮਿੰਟ ਹੋ ਗਏ, 40 ਦਾ ਟਾਈਮ ਸੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ ਖਾਲਸਾ ਜੀ?
ਵਧੀਆ ਜੀ।
ਆਨੰਦ ਮੰਗਲ ਹੈ।
ਹੋਰ ਮੈਨੂੰ ਤਾਂ ਪਹਿਲੀ ਸ਼ੱਕ ਜਿਹੀ ਪੈ ਗਈ ਸੀ, ਮੈਂ ਕਿਹਾ ਵੀ ਅੱਜ ਸਾਈਕਲ ਵੀ ਪਰਤਾ ਦੂਆ ਲੈ ਲਿਆ।
ਅੱਜ ਤਾਂ ਵੀਰੇ ਪੀਲੀ ਐਨਕ, ਪੀਲੀ ਟੀ-ਸ਼ਰਟ।
ਸਾਈਕਲ ਵੀ ਅੱਜ ਤਾਂ ਫਿਰ ਰੋਡ ਬਾਈਕ ਹੈ।
ਉਹ ਤਾਂ ਯਾਰ ਚਲਾਇਆ ਨਹੀਂ ਸੀ ਕਈ ਦਿਨ, ਮੈਂ ਵਿਚਾਰਾ ਰੁੱਸੇ ਨਾ ਜਾਵੇ ਖੜਾ ਵੀ ਸਾਰਾ ਦੂਆ ਲਿਜਾਈ ਜਾਂਦਾ, ਮੇਰੇ ਕਨੀ ਧਿਆਨ ਨਹੀਂ ਦਿੰਦਾ।
ਨਹੀਂ, ਗੱਲ ਤਾਂ ਸਹੀ ਹੈ। ਚਲੋ।
ਚੱਲੀਏ ਜੀ।
ਚਲੋ ਜੀ, ਚਲੋ।
ਚਲੋ ਬਾਬੇ।
ਆਹ ਜਿਹੜਾ ਫੋਨ ਲਿਆਏ ਨਾਲ ਅੱਜ।
ਆਹ ਚਿੱਟੀ ਪੱਟੀ ਦਾ ਕਿੰਨਾ ਨਜ਼ਾਰਾ ਆਉਂਦਾ।
ਚਿੱਟੀ ਪੱਟੀ ਨਾਲ ਤਾਂ ਸੜਕ ਹੀ ਬਹੁਤ ਦਿਖਣ ਲੱਗ ਗਈ। ਹੁਣ ਤੂੰ ਆਹ ਦੇਖੀਂ ਅੱਗੇ, ਇਹਦੇ ਬਾਅਦ ਭਾਦਸੋਂ ਟੱਪ ਕੇ ਦੋਨੇ ਪਾਸੇ ਲੱਗੀ, ਉਹ ਤੇ ਸੜਕ ਹੀ ਬਹੁਤ ਸੋਹਣੀ ਲੱਗਦੀ ਆ ਉਸ ਤੋਂ।
ਤੇਰੀ ਭਰਜਾਈ ਵੀ ਅੰਮ੍ਰਿਤਸਰ ਤੋਂ ਉਧਰ।
ਅੱਛਾ।
ਹਾਂ, ਉਹਨਾਂ ਨਾਲ ਗੱਲ ਜੀ ਕਰਨ ਲੱਗ ਗਈ, ਤਾਂ 2 ਮਿੰਟ ਲੇਟ ਹੋ ਗਿਆ।
ਠੀਕ ਹੈ, ਠੀਕ ਹੈ। ਇਹ ਕੱਲ੍ਹ ਗਏ ਨੇ?
ਹਾਂਜੀ।
ਕੱਲ੍ਹ ਗਏ ਨੇ?
ਕੱਲ੍ਹ ਗਏ ਨੇ ਜੀ।
ਠੀਕ ਹੈ।
ਸਮਰਾਲੇ ਤੋਂ ਏਸੀ ਟ੍ਰੇਨ ਬੁੱਕ ਕਰਾ ਦਿੱਤੀ ਉਹਨਾਂ ਦੀ।
ਅੱਛਾ, ਅੱਛਾ।
ਆਉਂਦੇ ਹੋਏ ਸ਼ਤਾਬਦੀ ਜਾਣਗੇ।
ਚਲੋ ਵਧੀਆ।
3 ਘੰਟੇ ਬਾਅਦ ਉੱਥੋਂ।
ਹਾਂ, ਕੱਲ੍ਹ ਨੂੰ ਆ ਜਾਣਗੇ ਫਿਰ ਕਿ ਅੱਜ?
ਅੱਜ, ਅੱਜ।
ਕੱਲ੍ਹ ਗਏ ਨੇ?
ਹਾਂਜੀ, ਕੱਲ੍ਹ ਸਵੇਰੇ ਗਏ ਨੇ ਜੀ।
ਠੀਕ ਹੈ। ਇਹ ਵੀ ਪੂਰੀ ਸਪੀਡ ਚੈੱਕ ਕਰਦੇ ਨੇ। ਪਹੁੰਚਿਆ ਕੋਈ?
ਮੈਨੂੰ ਤਾਂ ਇਹਦੀ ਮਾਂ ਕਦੇ ਆਪਾਂ ਹੀ ਲੇਟ ਆ, ਆਪਾਂ ਤਾਂ ਮੌਕਾ ਸਾਂਭ ਗਏ। ਕਹਿਣ ਜੋਗੇ ਹੋ ਗਏ ਵੀ ਅਸੀਂ ਕੱਦੇ ਖੜੇ ਆ, ਚਾਹੇ 5 ਮਿੰਟ ਲੇਟ ਹੀ ਆਏ ਆ।
ਮਾਰ ਫੋਨ ਫਿਰ।
ਅਸੀਂ ਉੱਥੇ ਖੜੇ ਰਹੇ ਹਾਂ। ਮਹਾਰਾਜ ਸਤਿ ਸ਼੍ਰੀ ਅਕਾਲ ਜੀ।
ਇਹ ਗੱਲਾਂ ਗਲਤ ਨੇ।
ਸਤਿ ਸ਼੍ਰੀ ਅਕਾਲ ਵੀਰੇ।
ਤਾਂ ਕਰਕੇ ਜਗ੍ਹਾ ਨਾ ਬਦਲੋ।
ਹੋਰ ਜੀ ਮਹਾਰਾਜ, ਮੈਨੇਜਰ ਸਾਹਿਬ ਸਤਿ ਸ਼੍ਰੀ ਅਕਾਲ
ਬਿਜਲੀ ਦਾ ਬੋਰਡ ਆਉਂਦੇ ਰੱਖੇ।
ਉਹ ਕੀ ਹਾਲ ਆ ਜੀ?
ਜੀ।
ਓਏ ਇੱਥੇ ਦੁਕਾਨ ਦਾ ਸ਼ਟਰ ਚੱਕਿਆ, ਸਾਰਨ ਜੇ ਵੱਜਦਾ ਪਿੱਛੇ।
ਉਹ ਕਹਿੰਦੇ ਜਿੰਦੇ ਹੀ ਵੱਜਦਾ ਉਹ।
ਛੱਡ ਚੱਕਿਆ ਵੇ।
ਹਾਂ, ਜਿੰਦਾ ਮਤਲਬ।
ਥੋੜਾ ਜਿਹਾ ਉੱਚਾ ਹੈ, ਥੋੜਾ ਜਿਹਾ। ਪਤਾ ਨਹੀਂ ਲਾਈਟ ਕਰਕੇ ਲੱਗਦਾ ਹੋਊਗਾ।
ਹਾਂ ਤਾਂ ਨਹੀਂ
ਕਿੱਥੇ ਜੀ?
ਅੰਦਰ ਲਾਈਟ ਮੱਚਦੀ ਉਹਦੇ।
ਨਾ ਨਾ, ਇੰਨਾ ਉੱਚਾ
ਹੈਗਾ 3-4, 3 ਕੁ 4 ਇੰਚੀ ਉੱਚਾ ਹੈ,
ਜੀ ਵਾਲਾ ਦਾ ਉੱਪਰ।
ਆ ਜਿਹੜੇ ਆਪ ਸਾਰਨ ਜੀ ਬੰਦ ਹੋ ਗਿਆ ਹੁਣ ਤਾਂ।
ਅੱਛਾ,
ਚੱਲਦਾ ਹੈ।
ਵੱਜਦਾ।
ਜੀਓ ਵਾਲਾ ਦਾ ਜੀ।
ਹਾਂ।
ਉਹ ਨਾ ਉੱਚੇ ਰਹਿੰਦਾ ਥੋੜਾ ਜਿਹਾ, ਉਹ ਜਿੰਦਾ ਇੱਕ ਨਹੀਂ ਲੱਗਦਾ ਜੀ ਉਹਨੂੰ।
ਉਹ ਇੱਕ ਨਹੀਂ ਹੋਊਗਾ ਜਾਂ ਤਾਂ, ਪਰ ਅੰਦਰੋਂ ਅੰਦਰੋਂ ਲਾਈਟ ਜੀ ਵੀ ਮੱਚਦੀ ਉਹਦੀ।
ਉਹ ਫਰਕ ਹੈ। ਹਾਂ, ਲਾਈਟ ਮੱਚਦੀ ਰਹਿੰਦੀ ਉਹਨਾਂ ਦੇ।
ਸਾਨੂੰ ਤਾਂ ਇਹਦੀ ਕਿਸੇ ਨੇ ਕਾਰਵਾਈ ਪਾਤੀ।
ਉਹ ਪਰਲਾ ਏਰੀਆ ਫਿਰ ਪਰਲੇ ਹੋਰ ਪਾਸੇ ਆਪਣਾ ਆਪਣਾ ਤਾਂ ਹੈਗਾ ਜੀ ਉਰੇ ਤੱਕ ਹੀ ਆਪਣਾ ਇਹ ਆਹ ਕੱਪੜੇ ਵਾਲੇ ਤੇ ਇੱਧਰੋਂ ਆਪਣੇ ਆ ਡਾਕਟਰ ਸਾਹਿਬ ਆਹ ਉਰੇ ਤੱਕ ਆਪਣਾ ਬਸ ਸਿੱਧਾ ਜਿਹਾ।
ਠੀਕ ਹੈ, ਚਲੋ ਜੀ ਫਿਰ।
ਦੱਸਿਆ ਨੀ ਮੈਂ ਪਹਿਲਾਂ ਦੱਸਿਆ ਵੀ ਇਹਦਾ ਮੈਂ ਕਰ
ਕਿਵੇਂ? ਦੇਖੋ, ਚੈੱਕ ਕਰੋ।
ਜਾਲੀ ਵਾਲੀ ਮੀਟਰ ਭਾਈ ਉਹਨਾਂ ਦਾ।
ਅੱਜ ਦਾ ਰੋਡ ਬਾਈਕ ਹੈ ਥੋੜਾ ਜਿਹਾ।
ਉਹ ਤੇਰੀ ਗੈਸ ਸਰ ਲਾ ਦੇਣੇ ਅੱਜ ਅੱਜ।
ਅੱਜ ਅਸੀਂ ਤਾਂ ਵੀਰੇ ਅੱਜ ਪਿੱਛੇ ਹੀ ਆ ਚਾਰ ਜਾਣੇ, ਤੁਸੀਂ ਅੱਗੇ ਲੰਘ ਜਿਓ। ਇਹਨਾਂ ਦੇ ਖਾਜ ਜੀ ਵੀ ਹੋਣ ਲੱਗ ਜਾਂਦੀ ਹੈ। ਕਿੱਥੋਂ ਆਇਆ?
ਮੈਂ ਹੌਲੀ ਆਰਾਮ ਨਾਲ ਚੱਲਿਓ, ਆਰਾਮ ਨਾਲ ਜਾਂਦੇ।
ਅੱਛਾ,
ਤੁਸੀਂ ਕਹਿੰਦੇ ਹਰ ਵਾਰ ਉਹ ਮਾਰਦੇ, ਤੁਸੀਂ ਕਦੇ ਵੀ ਨਹੀਂ ਹੈਗੇ ਜੀ। ਕਹਿੰਦਾ ਹੁਣ ਕਹਿੰਦਾ ਗਰਮੀ ਬਹੁਤ ਆ, ਮੈਂ ਕਿਹਾ ਪਿਛਲੀ ਵਾਰ ਬਿਜਲੀ ਘਟਾ ਵੀ ਜਾਂਦੀ ਸਾਡੇ ਹੈਗੀ, ਐਤਕੀ ਤੁਸੀਂ ਕਹਿੰਦੇ।
ਉਹ ਪਿਛਲੀ ਵਾਰ ਤਾਂ ਠੰਡਾ ਕਰਤਾ ਸੀ ਫਿਰ ਤੈਨੂੰ ਲਿਜਾ ਕੇ ਉੱਥੇ।
ਹਾਂ, ਰੇਡੀਏਟਰ ਪਾਣੀ ਪਾਤਾ ਸੀ ਤੇ ਨਹਿਰ ਤੇ ਲਿਆ ਕੇ ਜੀ।
ਹਾਂ,
ਤੇ ਮੇਰੀ ਇੱਕ ਵੀਡੀਓ ਬਣਾਇਓ ਜਦੋਂ ਮੈਂ 30 ਪਲੱਸ ਸਪੀਡ ਤੇ ਜਾਊਂਗਾ ਪੂਰੇ।
ਬੜੀ
ਐਂ ਕਰੀ ਵੀਰੇ, ਤੂੰ ਲੱਗ ਜੀ, ਅਸੀਂ ਪਿੱਛੇ ਹੀ ਆ ਜਾਂਗੇ।
ਅੱਧੇ ਮਿੰਟ ਵਾਸਤੇ।
ਨਹੀਂ ਨਹੀਂ ਵੀਰੇ,
ਮੈਂ 30 ਕੁ ਸਕਿੰਟ ਵਾਸਤੇ ਕਾ ਮੂਹਰੇ ਆਉਂਗਾ।
ਬ੍ਰੇਕ ਮੈਂ ਬਹੁਤ ਮਾਰੇ ਨੇ, ਬਚਾਓ ਰਹਿ ਗਿਆ, ਮਾੜਾ ਹੀ ਲੱਗਿਆ ਮੈਨੂੰ।
ਪਿਛਲੇ ਨੂੰ ਇੰਨਾ ਹੁੰਦਾ ਪਤਾ ਨਹੀਂ ਹੁੰਦਾ ਇਹ, ਪਿਛਲੇ ਨੂੰ ਥੋੜੀ ਅੰਦਾਜ਼ਾ ਹੁੰਦਾ। ਪਿਛਲੇ ਨੂੰ ਜਾਂਦੇ ਹੁੰਦੇ ਨੇ ਹਨੇਰੀ ਪੱਟੀ ਆਪਣੇ ਮੂਹਰੇ ਹਿਸਾਬ ਨਾਲ।
ਚਹਿਲ ਤੋਂ ਭਾਦਸੋਂ, ਭਾਦਸੋਂ ਤੋਂ ਨਾਭਾ, ਨਾਭੇ ਤੋਂ ਪਟਿਆਲੇ ਨੂੰ ਪਾ ਲੇ। ਉਹ ਸਭ ਜਾਂਦੇ ਨੇ ਦੱਬੀ ਫੱਟੜ ਕਰਕੇ ਦੱਬੇ ਨੂੰ। ਉਹ ਸਭ ਪਹਿਲਾਂ ਆ ਕੇ ਖੜ ਗਏ। ਹਾਂਜੀ।
ਵਧੀਆ।
ਹਾਂਜੀ ਮੈਨੇਜਰ ਸਾਹਿਬ, ਤੁਸੀਂ ਪਹਿਲਾ ਨੰਬਰ ਲੈ ਗਏ ਅੱਜ।
ਠੀਕ ਹੈ ਜੀ।
ਉਹ ਸਾਹਿਬ ਤਾਂ ਜਮਾਂ ਹੀ ਸਲੋ ਸਪੀਡ ਤੇ ਆਏ ਨੇ।
ਇਹ ਤਾਂ ਭੁੱਲਾਂ ਬਖਸ਼ਾਇਆ ਜਾ ਕੇ ਆਪਣੀਆਂ ਜੀ, ਭੁੱਲਾਂ ਬਖਸ਼ਾਇਆ।
ਹੈਂ, ਗੱਲ ਤਾਂ ਸਹੀ ਆ।
ਕਹਿੰਦੇ ਸਭ ਅਰਦਾਸ ਕਰਨ ਗਏ ਵੀ ਮੀਂਹ ਪੈ ਜਾਵੇ, ਕਹਿੰਦੇ ਇੱਕ ਬੰਦਾ
ਦਵਾਈ ਹੋਣਾ ਜਾ।
ਕਹਿੰਦੇ ਸੁੱਕ ਗਈ, ਸੁੱਕ ਗਈ ਗੋਲੀ ਲੈ ਕੇ ਆਏ।
ਸੁੱਕੇ ਨਹੀਂ ਲੈ ਕੇ ਆਏ ਜੀ। ਮੈਂ ਤਾਂ ਸਿਰ ਮੇਰਾ ਜੀ ਪਰਸੋਂ ਗਲੂਕੋਸ ਲੱਗਿਆ ਪਰਸੋਂ ਮੇਰੇ।
ਹੁਣ ਤਾਂ ਹਟ ਗਿਆ ਨਾ, ਫਿਰ ਧਿਆਨ ਸਾਰਾ ਉੱਧਰ ਚਲੇ ਗਿਆ।
ਕਾਹਨੂੰ ਜੀ, ਡਾਕਟਰ ਨੇ ਕਿਹਾ, ਕਹਿੰਦਾ ਦੂਜੀ ਗੋਲੀ ਨਾ ਖਾਈ, ਤੇ ਆਹੀ ਖਾਣੀ ਆ, ਡੋਲੋ ਖਾਣੀ ਆ।
ਬੁਖਾਰ ਵੀ ਹੁੰਦਾ ਨਾਲ।
ਮੈਨੂੰ ਪੇਟ ਦਰਦ ਸੀਗਾ ਬਹੁਤ ਜੀ।
ਅੱਛਾ।
ਉਲਟੀਆਂ ਲੱਗੀਆਂ ਪਰਸੋਂ ਬਹੁਤ ਮੈਨੂੰ। ਕਹਿੰਦੇ ਵੀ ਇਹ ਨਾ ਖਾਈ।
ਹੁਣ ਆਰਾਮ ਨਾਲ ਚੱਲਾਂਗੇ।
ਹਾਂ, ਹੁਣ ਤਾਂ
ਯਾਰ ਤੁਸੀਂ ਐਂ ਕਰੋ, ਤੁਸੀਂ ਤੁਰ ਕੇ ਆ ਜਿਓ, ਅਸੀਂ ਸਾਈਕਲ ਤੇ ਜਾਂਦੇ ਆ, ਫਿਰ ਆਰਾਮ ਆਵਾਂਗੇ।
ਨਾ, ਹੁਣ ਤਾਂ ਬੰਦੇ ਕਾਇਮ ਨੇ ਆਪਣੇ ਸਾਰੇ। ਪੱਕੀ ਗੱਲ ਹੈ ਸਰ ਤੁਹਾਡੀ, ਹੁਣ ਕੋਈ ਬੰਦਾ ਨਹੀਂ ਜੁੜਦਾ।
ਹਾਂ, ਆਪਾਂ ਤੁਸੀਂ ਆਪ ਦੇਖੋ ਵੀ ਇਹਨੇ ਤੀਜੀ ਵਾਰ
ਸਨੀ ਨੂੰ ਜੋਰ ਲੱਗਾ।
ਨਹੀਂ ਜੁੜਦਾ ਸਰ।
30 ਦੀ ਸਪੀਡ ਨਾਲ ਆਇਆ ਮੇਰੇ ਨਾਲ।
ਇਹਦਾ ਝੋਟਾ ਬੰਦਾ, ਇਹਦੇ ਤੈਨੂੰ ਕੀ ਪਤਾ ਕੀ ਕੁਛ ਕਰਦਾ ਹੈ। ਇਹ ਯੋਗੀ ਆ ਸਾਲਾ, 2-2 ਘੰਟੇ ਸੀਤ ਆਸਣ ਤੇ ਖੜਾ ਰਹਿੰਦਾ ਹੈ।
ਇਹ ਸਭ ਨੂੰ ਇਹ ਗੱਲ ਕਹਿੰਦੇ ਪਹਿਲਾਂ ਪਹਿਲਾਂ ਝੋਟਾ ਝੋਟਾ। ਪਹਿਲਾਂ ਮੈਨੂੰ ਕਹਿੰਦੇ ਰਹੇ ਨੇ, ਤੁਹਾਨੂੰ ਪਹਿਲਾਂ ਕਿਹਾ ਹੋਊਗਾ ਇਹ ਨਹੀਂ।
ਸਾਨੂੰ ਬਹੁਤ ਕਿਹਾ।
ਜਦੋਂ ਕੱਟਾ ਕਿਹਾ ਸੀ, ਇਹ ਤਾਂ ਛੋਟੇ ਛੋਟੇ ਕੱਟਾ ਕਹਿੰਦੀ ਹੈ, ਝੋਟਾ ਨਾ ਗਿਆ ਹੋਵੇ ਵੀ ਛੋਟੇ ਛੋਟੇ ਸਰੀਰ ਨੇ ਇਹਨਾਂ ਦੇ। ਸਭ ਨੂੰ ਕਹਿੰਦੇ ਨੇ, ਕਹਿੰਦਾ ਬੰਦੇ ਡੰਗਰ ਨਾ, ਨਾ, ਕਹਿੰਦਾ ਡੰਗਰ, ਕਹਿੰਦਾ ਬੰਦਾ ਗੁੱਸਾ ਮੰਨ, ਝੋਟਾ ਗੁੱਸਾ ਨਹੀਂ ਮੰਨਦਾ ਬੰਦਾ ਵੀ ਤਾਂ ਝੋਟਾ
ਕਿਰਲੀ, ਕਿਰਲੀ, ਕਿਰਲੀ।
ਸਿਮਰਨ, ਉਹ ਸਿਮਰਨ ਨੇ ਜਿੰਮ ਜੁੰਮ ਲਾਈ ਵਾ, ਸਿਮਰਨ ਕਿਹੜਾ ਐ ਨਹੀਂ ਹੁੰਦਾ ਜਿਹੜਾ ਬੰਦਾ ਉਹ ਨਹੀਂ ਪਤਾ ਕੀ, ਇੱਕ ਹੁੰਦਾ ਨੌਸਿਖੀਆ, ਇੱਕ ਹੁੰਦਾ ਇਮੈਚੁਰ, ਮਤਲਬ ਥੋੜਾ ਵਿਚਾਲੇ ਵਾਲਾ।
ਉਹ ਜਿਹੜੇ ਦੋ ਬੰਦੇ ਆਪਣੇ ਕੋਲ ਆਏ ਸੀ ਉਹ।
ਹਾਂ, ਇੱਕ ਹੋਏ ਸਿਮਰਨ, ਉਹ ਨਹੀਂ ਹੈਗਾ ਵੀ ਨੌਸਿਖੀਆ ਨਹੀਂ ਹੈਗਾ।
ਨਹੀਂ, ਨਹੀਂ।
ਇੱਕ ਵਿਕਸਿਤ, ਇੱਕ ਵਿਕਾਸਸ਼ੀਲ।
ਸਿਮਰਨ ਨੇ ਤਾਂ ਪਤਾ ਜਿੰਮ ਲਾਈ ਵੀ ਆ, ਹੁਣ ਅਸੀਂ ਕਿਹੜੀ ਜਿੰਮ ਲਾਈ ਵੀ ਸੀ? ਸਾਨੂੰ ਤਾਂ ਪੰਪ।
ਤੈਨੂੰ ਮੇਰੀ ਸੁਣ ਲੈ ਗੱਲ, ਮੇਰੀ ਸੁਣ ਲੈ ਗੱਲ। ਉਹ ਮੈਂ ਪੁਰਾਣੇ ਟਾਈਮ 'ਚ ਕਹਿੰਦੇ ਹੁੰਦੇ ਵੀ ਸਕੂਟਰ ਭੱਠੀ ਪੇਂਟ ਕਰਾਇਆ, ਤੈਨੂੰ ਤਾਂ ਭੱਠੀ ਪੇਂਟ ਕਰਾਇਆ 4 ਸਾਲ।
ਨਹੀਂ ਜੈਸਰ ਨੂੰ ਨਾ, ਉਹ ਸਨੀ ਨੂੰ ਤੁਸੀਂ ਇੱਕ ਦੋ ਵਾਰ ਦੁਕਾਨ ਤੇ ਜਾਇਆ, ਤੁਹਾਨੂੰ ਤਾਂ ਉਹ ਲੱਗਦਾ, ਉਹ ਨਹੀਂ ਜਾਂਦਾ ਹੈਗਾ, ਉਹ ਨਹੀਂ ਚੱਲਦਾ ਜੀ।
ਸਨੀ ਕਿਹੜਾ?
ਜਾਂ ਉਹਨੇ ਮੰਨ ਲਓ ਹੱਸ ਕੇ ਗੱਲ ਕਰਤੀ।
ਮੁਨੀਮ ਦਾ ਮੁੰਡਾ।
ਮੋਬਾਈਲਾਂ ਵਾਲਾ।
ਹਾਂ।
ਹੁਣ ਕੱਟ ਕੇ ਦੁਬਾਰਾ ਲਾ ਤੀ।
ਜਿਹੜੀ ਪਹਿਲਾਂ ਗੱਲ ਬੋਲਿਆ ਸੀ ਮੈਨੇਜਰ ਬਾਰੇ, ਆਹ ਤਾਂ ਨਹੀਂ ਬੋਲੀ ਉਹ।
ਹਾਂ, ਜਿਹੜੀ ਪਹਿਲਾਂ ਮੈਨੇਜਰ ਮੈਂ ਗੱਲ ਬੋਲੀ ਸੀ, ਹੁਣ ਤਾਂ ਨਹੀਂ ਬੋਲੀ।
ਅੱਜ ਬੋਲ ਦੋ ਦੁਬਾਰਾ ਫਿਰ।
ਆ ਗਿਆ ਮੈਂ ਭਾਦਸੋਂ ਆਖਰ ਕਰ।
ਪਾਸ ਹੀ ਆ ਗਏ।
ਤੁਹਾਡੇ ਵਾਲੇ ਜਵਾਕ ਹੋਣੇ ਇੱਕੋ ਦਿਨ ਉਹਨਾਂ ਦਾ ਬਰਥਡੇ?
ਐਸਬੀਆਈ ਆ ਗਏ ਭਾਦਸੋਂ।
ਹੈਂ?
ਤੁਹਾਡੇ ਜਵਾਕਾਂ ਦਾ ਇੱਕੋ ਦਿਨ ਬਰਥਡੇ ਆ?
ਹੋਰ?
ਜੋੜੇ ਨੇ।
ਨਾ, ਇੱਕ ਦਿਨ ਸਾਡੇ, ਇੱਕ ਦਾ 7 ਤਰੀਕ ਦਾ ਹੈ, ਇੱਕ ਦਾ 9 ਦਾ ਹੈ।
ਉਹ ਪਹੁੰਚਾ ਕੇ ਰੱਖੂੰਗਾ।
ਵਿਚਾਲੇ ਹੀ ਮਿਲਾ।
ਅਸੀਂ ਉਹ ਗਬਲਾ ਸੈਂਟਰ ਵਾਲਾ ਦਿਨ ਰੱਖਿਆ।
ਭਾਦਸੋਂ ਦੀ ਬ੍ਰਾਂਚ ਬਹੁਤ ਬਦਨਾਮ ਆ।
ਕੰਮ ਲੋਟ ਆ।
SBI ਦੀ।
ਭਾਦਸੋਂ ਕੰਮ ਬਹੁਤ ਆ ਭਾਦਸੋਂ।
ਇੱਕ ਸਾਲ ਇੱਕ ਦਿਨ ਦਾ ਫਰਕ ਹੈ।
ਉਹ ਕੰਮ ਆ, ਜਿਹੜੀ ਬ੍ਰਾਂਚ 'ਚ ਮੈਂ ਆਇਆ, ਕੰਮ ਉੱਥੇ ਆ।
ਉਹ 2006 ਦੀ ਆ, ਮੁੰਡਾ 7 ਦਾ।
ਮੈਨੂੰ ਕਿਤੇ ਜੋੜੇ ਨੇ ਤਾਂ ਹੀ ਇਕੱਠੇ।
ਨਾ, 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 ਉਹ ਫਿਰ ਇੱਕ ਦਿਨ ਇਕੱਠੀ ਕਰ ਲਈ ਆ।
ਹੁਣ ਸਾਈਕਲ ਭੱਜਣਾ, ਸਾਈਕਲ ਆਪਾਂ ਹੁਣ ਲਿਆ ਜੀ।
ਹਾਂ, ਹੁਣ ਚੱਲੀ ਹੌਲੀ ਓ।
ਬੱਲੇ ਝੁੱਕਿਆ ਨਹੀਂ ਰਿਸ। ਚੱਲ ਚੱਲ ਦੱਬ ਲਾ।
ਹਾਂ ਹਾਂ, ਮੇਰਾ ਅੱਗੇ ਨਿਗਾਹ। ਰਿਸਕ ਲੈ ਕੇ ਵੀਡੀਓ ਬਣਾ ਰਹੇ ਆ ਬਹੁਤ।
4 ਮਿੰਟ ਵਿੱਚ ਦੋ ਹੈ।
ਉਹ ਸਾਹਮਣੇ ਕੀ ਲਿਖਿਆ, ਉਹ ਵੀ ਦਿਖਾ ਦੇ ਮਾੜਾ ਜ਼ੂਮ ਕਰਕੇ। ਸਾਹਮਣੇ ਕੰਧ ਕੀ ਲਿਖਿਆ? ਹੋਰ ਗੱਲ ਜ਼ੂਮ ਹੋਰ ਗੱਲ ਗੱਲ ਹਾਂ।
ਆਹ ਵੇਖੋ ਜੀ ਕੀ ਲਿਖਿਆ ਵਾ।
ਬਿਨਾਂ ਫੋਨ ਦੀ ਵਰਤੋਂ ਤੋਂ ਬਣਾ ਰਿਹਾ। ਪਰ ਤੂੰ ਫੋਨ ਤਾਂ ਵਰਤ ਨਹੀਂ, ਤੂੰ ਤਾਂ ਕੈਮਰਾ ਵਰਤ ਰਿਹਾ।
ਔਰ
ਸਾਡੇ ਰੋਟੀ ਹੋ ਰਿਹਾ, ਖਾਧੀ ਜਾਣੀ ਇਹ ਦਮ ਦੁਖਣ ਲਾਉਂਦੀ ਹੈ।
ਜੇ ਕੋਣਾ ਸਾ ਜਦੋਂ ਗਰੀਸ ਕੱਢ ਕੇ ਸਾਫ਼ ਕਰੂਗਾ ਨਾ, ਤਾਂ ਕੋਣ ਦਾਗੀ ਨਾ ਹੋਵੇ, ਜਦੋਂ ਗੋਲੀ ਫਿਰ ਉੱਤੇ ਖੱਤਮ ਹੋਊਗੀ।
ਫੇਰ ਕੱਪ
ਜੇ ਕੋਣਾ ਜਮਾ ਸਾਫ਼ ਨੇ, ਫਿਰ ਇਹਨੂੰ ਚੰਗੀ ਤਰ੍ਹਾਂ ਐਨ ਕੱਪੜਿਆਂ ਰਗੜਾ ਕੇ ਸਾਫ਼ ਕਰਕੇ ਚੈੱਕ ਕਰ ਲਈ ਵੀ ਸਹੀ ਹੈ ਸਮਾਨ, ਫਿਰ ਗੋਲੀਆਂ ਬਣੀਆਂ ਪੈ ਗਈਆਂ।
ਜੇ ਉਹਦੇ ਬੰਦੇ ਦੇ ਨਾਂ ਸਮਝ ਲੱਗੀ ਤਾਂ ਕੋਚ ਸਾਹਿਬ ਨਾਲ ਗੱਲ ਕਰਾ ਦਿਓ ਫੋਨ ਤੇ।
ਪੀਜੀਆਈ ਵਾਲੇ ਕੇਸ ਸਾਹਮਣੇ ਆਪਾਂ
ਫਿਰ ਉਹਦੇ ਨਾਲ ਨਾ ਹੁਣ ਲੱਗੀ ਨਹੀਂ ਲਿਆਉਣਾ ਮੈਂ।
ਉੱਪਰ ਭਾਈ ਕੀ ਹੈ ਕਿ ਲੱਗੀ ਜ਼ਿਆਦਾ ਫਰਕ
ਨਾ ਨਾ
ਇਹ ਫੜ ਜਾਂਦੇ ਨੇ
ਆਹ ਸਾਈਕਲ ਆ ਭਾਈ ਜਿਹਨੇ ਅੱਜ ਮਨੀ ਸਿੱਟਿਆ। ਆਹ ਸਾਈਕਲ ਆ। ਹੁਣ ਇਹਦੇ ਹੱਥ ਫੇਰੀ ਹੋ ਰਹੀ ਆ, ਇਹਦੇ ਤੇ ਹੱਥ ਫੇਰੀ ਹੋ ਰਹੀ ਆ, ਇਸੇ ਸਾਈਕਲ ਨੇ ਸਿੱਟਿਆ ਹੁਣ।
ਨਹੀਂ, ਤੁਸੀਂ ਕਹਿੰਦੇ ਉੱਪਰਲੇ ਗੇਅਰ ਵੀ ਨਹੀਂ ਕਰਦਾ, ਉੱਪਰਲੇ ਬਣਾਈ ਉੱਪਰਲੇ ਦੇ ਬਾਅਦ ਇਹਦਾ ਚੱਕੇ ਦੀ ਆਵਾਜ਼ ਤਾਂ ਉੱਪਰਲੇ ਤੇ ਵੀ ਆਊ ਯਾਰ।
ਨਾ, ਉੱਪਰਲੇ ਤੇ ਨਹੀਂ ਕਰਦਾ।
ਮਾੜਾ ਟਾਈਮ ਵੇਖ ਕੇ ਨਾ ਕਦੇ ਮਰੀਏ ਓਏ, ਮਿਹਨਤਾਂ ਨੂੰ ਕਰੀਏ ਓਏ, ਨਾ ਕਿਸੇ ਤੋਂ ਸੜੀਏ ਓਏ, ਰੱਬ ਸਿਰੇ ਲਾਉਂਦਾ ਆ। ਬੂੰਦ ਬੂੰਦ ਬਣ ਕੇ ਹੀ ਛੱਲ ਬਣਦੀ ਆ, ਦੁਨੀਆ ਨਾ ਮੰਨਦੀ ਤੇ ਫਿਰ
ਧਿਆਨ ਤਾਂ ਜੋਰ ਕਰਨੀ ਰਹੀ ਆ।
ਪ੍ਰਸਾਦੇ ਛਕ ਕੇ ਲੱਸੀ ਪੀ ਕੇ।
ਹੜ ਆਉਂਦਾ ਆ। ਮੁਸੀਬਤਾਂ ਦੇ ਅੱਗੇ ਜਦੋਂ ਖੜੀਏ ਤੇ ਫਿਰ ਪੈਰ ਪੱਕਾ
ਦੁਬਾਰਾ ਬੰਦੇ
ਹਾਂ,
ਰੱਖੀਦਾ ਓ। ਚੰਗੇ ਮਾੜੇ ਦਿਨ ਆਉਂਦੇ ਮਰਦਾਂ ਤੇ ਕਦੇ ਹੌਸਲਾ ਨਹੀਂ ਛੱਡੀਦਾ। ਚੰਗੇ ਮਾੜੇ ਦਿਨ ਆਉਂਦੇ ਮਰਦਾਂ ਤੇ ਕਦੇ ਹੌਸਲਾ ਨਹੀਂ ਛੱਡੀਦਾ।
ਪਿੱਛੇ ਸਾਲਿਆ ਪਹਿਲਾਂ ਮੈਂ
ਅੜਬਦੀ ਉਹ।
ਅੱਤ ਨਾਮ ਹੈ ਖੁਦਾ ਦਾ ਓਏ ਸੱਜਣਾ, ਐਵੇਂ ਵਾਲੀ ਵੀ ਅੱਤ ਕਰਾਈ ਦੀ ਨਹੀਂ। ਢੋਲ ਵੱਜਦੇ ਤਾਂ ਦੂਰੋਂ ਹੀ ਸੋਹਣੇ ਲੱਗਦੇ,
ਸਾਡੇ ਕੋਚ ਸਾਹਿਬ, ਪੀਲੀ ਟੀ-ਸ਼ਰਟ, ਪੀਲੀਆਂ ਐਨਕਾਂ।
ਮਹਿਲ ਵੇਖ ਕੇ ਕੁੱਲੀ ਨੂੰ ਅੱਗ ਲਾਈ ਦੀ ਨਹੀਂ। ਘਾਟੇ ਵਾਧੇ ਜ਼ਿੰਦਗੀ ਚ ਆਉਂਦੇ ਰਹਿੰਦੇ ਆ, ਲੋਕ ਆਉਂਦੇ ਜਾਂਦੇ ਆ, ਬੜਾ ਕੁਝ ਕਹਿੰਦੇ ਆ, ਓ ਦਿਲ ਤੇ ਨਹੀਂ ਲਾਈ ਦੀ। ਫੁਕਰੇ ਬੰਦੇ ਨੂੰ ਠੋਕ ਠੋਕ ਰੱਖੀਏ ਓਏ, ਡਿੱਗਦੇ ਨੂੰ ਚੱਕੀਏ ਤੇ ਰੋਟੀ ਹੱਕ ਵਾਲੀ ਖਾਈ ਦੀ।
ਕੋਚ ਸਾਹਿਬ, ਅੱਜ ਦੀਆਂ ਜਿੰਨੀਆਂ ਕੈਲਰੀਆਂ ਬਰਨ ਹੋਈਆਂ ਨੇ, ਉਹਦੇ ਵਾਸਤੇ ਆਪਣਾ ਪ੍ਰਬੰਧ ਕਰ ਆਏ।
ਬੁਲੰਦੀਆਂ ਨੂੰ ਜਦੋਂ ਹੱਥ ਪਾ ਲਈਏ ਤੇ ਫਿਰ ਪਿੱਛੇ ਨਹੀਂਓ ਹੱਟੀਦਾ।
ਇਹ ਐ ਤਾਂ ਵਾਲੀ ਲੱਗੀ ਹੋਈ ਆ।
ਹਾਂ
ਅੱਗੇ ਤਾਂ ਸ਼ੇਪ ਸ਼ੂਪ ਬਣਿਆ ਹੋਣਾ, ਅੱਜ ਤਾਂ ਆਪ ਕਰਦਾ ਪਾਉਣਾ ਕਰ ਲਈ।
ਚੰਗੇ ਮਾੜੇ ਦਿਨ ਆਉਂਦੇ ਮਰਦਾਂ ਤੇ ਕਦੇ ਹੌਸਲਾ ਨਹੀਂ
ਹਾਂ, ਠੀਕ ਆ, ਵਧੀਆ।
ਆਗ ਲੈ ਲਈ ਆਪਾਂ ਨੇ ਕੈਲਰੀਆਂ।
ਛੱਡੀਦਾ।
ਹਾਂ, ਇਹਨਾਂ ਨੇ ਜਿੰਨੀਆਂ ਬਰਨ ਕਰੀਆਂ ਨੇ
ਚੰਗੇ ਮਾੜੇ ਦਿਨ ਆਉਂਦੇ ਮਰਦਾਂ ਤੇ ਕਦੇ ਹੌਸਲਾ ਨਹੀਂ
ਉਨੀਆਂ ਹੁਣ ਲੈ ਕੇ।
ਉਨੀ ਆਣੀ ਉਹ ਤੋਂ ਵੱਧ।
ਛੱਡੀਦਾ।
ਹਾਂ, ਆ ਫੁਕੀ ਤਾਂ ਮਿਲਾ 2000 ਹੈ, 4000 ਖਾ ਜਾਣੀ ਅਸੀਂ ਜਾ ਕੇ।
ਉਹ ਤਾਂ ਹੀ ਨਾ ਵਜਨ ਨਹੀਂ ਘਟਦਾ, ਕੋਈ ਵਜਨ ਨਾ ਘਟ ਜੇ।
ਆਹ ਗੱਲ ਸਹੀ ਹੈ। ਹਾਂ,
ਸੱਚ ਆ ਸਿਆਣੇ ਕਹਿੰਦੇ ਥੋੜਾ ਖਾ ਲਈਏ ਓਏ, ਮੰਜ਼ਲਾਂ ਨੂੰ ਪਾ ਲਈਏ ਤੇ ਫਿਰ ਸਭ ਚਾ ਲਈਏ ਵੇ, ਐਸਾ ਹੋਰ ਕੋਈ ਨਾ।
ਮਾਲ ਬਾਈ ਕੀ ਜੈ। ਅੱਜ ਤਾਂ ਇੰਨੀ ਹੋਈ।
ਚੱਲ ਠੀਕ ਆ, ਚੁੱਪ ਕਰ ਗਿਆ ਹੁਣ, ਪਰ ਨਿਬੜ ਜੂ ਹੁਣ ਉਹਦਾ ਕੰਮ।
ਮੁੱਖ ਉੱਤੇ ਸਦਾ ਹੀ ਸਮਾਈਲ ਰੱਖੀਏ ਓਏ, ਖਿੜ ਖਿੜ ਹੱਸੀਏ ਵੇ, ਐਸੀ ਲੋੜ ਕੋਈ
ਉਹ ਪਤਾ ਨਹੀਂ ਕਹਿੰਦੇ
ਨਹੀਂ, ਹੁਣ ਚੱਲਿਆ ਵੀ ਹੁਣ ਨਾਲ।
ਨਾ। ਦਸੂਹੇ ਵਾਲਾ ਸੰਨੀ ਆਖੇ ਸੱਚੀਆਂ, ਮੈਦਾਨ ਛੱਡ ਕੇ ਨਹੀਂ
ਆ ਕੇ ਉਹਦਾ ਸ਼ਨੀਵਾਰ ਨੂੰ ਰੇਹ ਪਵਾਇਆ ਕਰੋ ਆਪਣੇ ਜਾ ਕੇ ਯਾਰ, ਬੰਦ ਕਰ ਦੋ।
ਹਾਂ,
ਭੱਜੀਦਾ। ਚੰਗੇ ਮਾੜੇ ਦਿਨ ਆਉਂਦੇ ਮਰਦਾਂ ਤੇ ਕਦੇ ਹੌਸਲਾ ਨਹੀਂ ਛੱਡੀਦਾ।
ਚੱਲ ਸਹੀ ਹੈ।
ਚੰਗੇ ਮਾੜੇ ਦਿਨ ਆਉਂਦੇ ਮਰਦਾਂ ਤੇ ਕਦੇ ਹੌਸਲਾ ਨਹੀਂ ਛੱਡੀਦਾ।
ਓਕੇ, ਸਤਿ ਸ਼੍ਰੀ ਅਕਾਲ ਕੋਚ ਸਾਹਿਬ।
ਚੰਗੇ ਮਾੜੇ ਦਿਨ ਆਉਂਦੇ ਕਦੇ ਹੌਸਲਾ ਨਹੀਂ ਛੱਡੀਦਾ। ਚੰਗੇ ਮਾੜੇ ਦਿਨ ਆਉਂਦੇ ਕਦੇ ਹੌਸਲਾ ਨਹੀਂ ਛੱਡੀਦਾ।
ਕੋਚ ਸਾਹਿਬ ਭੇਜਤੇ ਉਹਨਾਂ ਦੇ ਰਸਤੇ, ਮੈਂ ਪੈ ਗਿਆ ਆਪਣੇ ਰਸਤੇ।
ਚੰਗੇ ਮਾੜੇ ਦਿਨ ਆਉਂਦੇ ਕਦੇ ਹੌਸਲਾ ਨਹੀਂ ਛੱਡੀਦਾ।